ਹੁਣ ਇੱਕ ਨੌਜਵਾਨ ਕੁੜੀ ਨੇ ਕੇਜਰੀਵਾਲ ਤੇ ਤੇ ਭਗਵੰਤ ਮਾਨ ਤੇ ਬੜੇ ਵੱਡੇ ਤੇ ਗੰਭੀਰ ਦੋਸ਼ ਲਾਏ ਨੇ। ਤੇ ਹੁਣ ਤੁਸੀਂ ਦੱਸੋ ਕਿ ਕੇਜਰੀਵਾਲ ਕੀ ਬੋਲਣਗੇ ਤੇ ਭਗਵੰਤ ਮਾਨ ਇਹਦਾ ਕੀ ਜਵਾਬ ਦੇਣਗੇ, ਕਿਉਂਕਿ ਉਹਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਇਹਨਾਂ ਦੇ ਨਾਲ ਔਰਤਾਂ ਕਿਵੇਂ ਸੁਰੱਖਿਅਤ ਰਹਿ ਸਕਦੀਆਂ ਨੇ। ਤੇ ਉਹ ਔਰਤ ਕੋਈ ਹੋਰ ਨਹੀਂ, ਉਹਦਾ ਨਾਂ ਹੈ ਸਵਾਤੀ ਮਾਲੀਵਾਲ, ਜਿਹੜੀ ਆਮ ਆਦਮੀ ਪਾਰਟੀ 'ਚ ਕੇਜਰੀਵਾਲ ਹੋਰਾਂ ਦੇ ਨਾਲ ਕੰਮ ਕਰਦੀ ਰਹੀ ਹੈ ਔਰ ਜਿਹਨੂੰ ਦਿੱਲੀ ਦੀ ਜਿਹੜੀ ਮਹਿਲਾ ਕਮਿਸ਼ਨ ਦੀ ਮੁਖੀ ਵੀ ਲਾਇਆ ਹੋਇਆ ਸੀ। ਉਹਨੇ ਕਿਹਾ, ਕਹਿੰਦੀ ਕੇਜਰੀਵਾਲ ਨੇ ਮੈਨੂੰ ਥੱਪੜ ਮਾਰਨ ਵਾਲੇ, ਮੇਰੇ ਨਾਲ ਗੁੰਡਾਗਰਦੀ ਕਰਨ ਵਾਲੇ, ਮੈਨੂੰ ਕੁੱਟਣ ਵਾਲੇ ਇੱਕ ਵਿਭਵ ਕੁਮਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਲਾਹਕਾਰ ਲਾ ਦਿੱਤਾ ਹੈ। ਤੇ ਕਹਿੰਦੀ ਹੁਣ ਗੁੰਡਿਆਂ ਨੂੰ ਸਰਕਾਰ ਦਾ ਸਲਾਹਕਾਰ ਲਾਇਆ ਜਾ ਰਿਹਾ ਹੈ। ਕਹਿੰਦੀ ਇਹਨਾਂ ਤੋਂ ਹੁਣ ਪੰਜਾਬ 'ਚ ਔਰਤਾਂ ਕਿਵੇਂ ਸੁਰੱਖਿਅਤ ਰਹਿਣਗੀਆਂ? ਉਹ ਕਹਿੰਦੀ ਕੇਜਰੀਵਾਲ ਨੇ ਇੱਕ ਗੁੰਡੇ ਨੂੰ ਇਨਾਮ ਦਿੱਤਾ ਹੈ ਇੱਕ ਔਰਤ ਨਾਲ ਬਦਤਮੀਜ਼ੀ ਕਰਨ ਦਾ। ਉਹ ਕਹਿੰਦੀ ਕੇਜਰੀਵਾਲ ਗੁੰਡੇ ਦੇ ਨਾਲ ਖੜਾ ਤੇ ਇੱਕ ਔਰਤ ਦੇ ਵਿਰੁੱਧ ਖੜਾ। ਉਹ ਕਹਿੰਦੀ ਕਿ ਹੁਣ ਪੰਜਾਬ ਦਾ ਜਿਹੜਾ ਡੀਜੀਪੀ ਤੇ ਮੁੱਖ ਸਕੱਤਰ ਤੇ ਵੱਡੇ ਅਫਸਰ ਨੇ, ਉਹ ਇੱਕ ਔਰਤਾਂ ਨਾਲ ਧੱਕੇਸ਼ਾਹੀ ਕਰਨ ਵਾਲੇ, ਔਰਤਾਂ ਨੂੰ ਕੁੱਟਣ ਵਾਲੇ ਗੁੰਡੇ ਨੂੰ ਰਿਪੋਰਟ ਕਰਨਗੇ। ਔਰ ਨਾਲ ਹੀ ਉਹਨੇ ਇਹ ਕਿਹਾ, ਕਹਿੰਦੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਭੰਨੇ ਪਏ ਨੇ, ਉਹ ਬਾਹਰਲੇ ਦੇਸ਼ਾਂ ਵੱਲ ਨਿਕਲ ਰਹੇ ਨੇ ਤੇ ਪੰਜਾਬ ਦੇ ਵਿੱਚ ਇਹਨਾਂ ਗੁੰਡਿਆਂ ਨੂੰ ਲੱਖਾਂ ਰੁਪਈਏ ਤਨਖਾਹ ਦੇ ਕੇ ਮੁੱਖ ਮੰਤਰੀ ਦਾ ਸਲਾਹਕਾਰ ਰੱਖਿਆ ਜਾ ਰਿਹਾ ਹੈ। ਇਹ ਗੱਲਾਂ ਉਹਨੇ ਕਹੀਆਂ ਕੇਜਰੀਵਾਲ ਦਾ ਜਿਹੜਾ ਸਲਾਹਕਾਰ ਸੀਗਾ ਵਿਭਵ ਕੁਮਾਰ, ਉਹਦੇ ਬਾਰੇ। ਪਿਛਲੇ ਦਿਨਾਂ ਦੇ ਵਿੱਚ ਇਹ ਸਵਾਤੀ ਮਾਲੀਵਾਲ, ਜਿਹੜੀ ਇੱਕ ਸੋਹਣੀ ਸੁਨੱਖੀ ਕੁੜੀ ਹੈ, ਉਸ ਨੇ ਪਿਛਲੇ ਦਿਨੀ ਇਹ ਦੋਸ਼ ਲਾਏ ਸੀਗੇ ਕਿ ਕੇਜਰੀਵਾਲ ਦੇ ਸਲਾਹਕਾਰ ਨੇ, ਵਿਭਵ ਕੁਮਾਰ ਨੇ ਮੈਨੂੰ ਥੱਪੜ ਮਾਰੇ ਨੇ, ਮੈਨੂੰ ਕੁੱਟਿਆ, ਮੇਰੇ ਨਾਲ ਗਾਲੀ ਗਲੋਚ ਕੀਤਾ ਤੇ ਧੱਕੇਸ਼ਾਹੀ ਕੀਤੀ। ਤਾਂ ਉਸ ਤੋਂ ਬਾਅਦ ਕੇਜਰੀਵਾਲ ਦਾ ਸਲਾਹਕਾਰ ਵਿਭਵ ਕੁਮਾਰ ਜਿਹੜਾ ਹੈ, ਉਹ ਜੇਲ੍ਹ 'ਚ ਵੀ ਰਹਿ ਕੇ ਆਇਆ ਤੇ ਹੁਣ ਜਦ ਉਹ ਜ਼ਮਾਨਤ ਤੇ ਬਾਹਰ ਆਇਆ ਹੋਇਆ ਤਾਂ ਉਹਨੂੰ ਭਗਵੰਤ ਮਾਨ ਦਾ ਸਲਾਹਕਾਰ ਲਾ ਦਿੱਤਾ ਗਿਆ ਹੈ। ਭਗਵੰਤ ਮਾਨ ਦੇ ਜਿਹੜੇ ਆਪਦੇ ਖਾਸਮ ਖਾਸ ਵਿਅਕਤੀ ਸੀ, ਜਿਹੜੇ ਭਗਵੰਤ ਮਾਨ ਨੇ ਪਹਿਲਾਂ ਆਪਣੇ ਸਲਾਹਕਾਰ ਤੇ ਓਐਸਡੀ ਲਾਏ ਹੋਏ ਸੀ, ਉਹਨਾਂ ਨੂੰ ਕੇਜਰੀਵਾਲ ਹੋਰਾਂ ਨੇ ਪਾਸੇ ਕਰ ਦਿੱਤਾ ਹੈ ਤੇ ਉਹਨਾਂ ਦੀ ਥਾਂ ਦੇ ਉੱਪਰ ਵਿਭਵ ਕੁਮਾਰ ਨੂੰ ਔਰ ਜਿਹੜਾ ਇੱਕ ਮੋਦੀ ਸੀਗਾ ਉਹਨੂੰ ਤੇ ਇੱਕ ਜਿਹੜਾ ਜੇਮਜ ਸਬਾਸਤੀਨ ਸੀਗਾ, ਇਹਨਾਂ ਨੂੰ ਪੰਜਾਬ ਸਰਕਾਰ ਦੇ ਵਿੱਚ ਨਿਯੁਕਤ ਕੀਤਾ ਗਿਆ ਹੈ, ਜਿਹੜੇ ਕਿ ਕੇਜਰੀਵਾਲ ਹੋਰਾਂ ਦੇ ਖਾਸਮ ਖਾਸ ਨੇ। ਔਰ ਭਗਵੰਤ ਮਾਨ ਨੇ ਜਿਹੜੇ ਬੜੇ ਚਾਅ ਨਾਲ ਲਾਏ ਸੀ, ਜਿਵੇਂ ਕਿ ਬਲਤੇਜ ਪੰਨੂ ਨੂੰ ਆਪਦਾ ਮੀਡੀਆ ਸਲਾਹਕਾਰ ਲਾਇਆ ਹੋਇਆ ਸੀ, ਓਂਕਾਰ ਸਿੰਘ ਨੂੰ ਲਾਇਆ ਹੋਇਆ ਸੀ, ਹੋਰਨਾਂ ਨੂੰ ਲਾਇਆ ਸੀ, ਉਹ ਸਾਰੇ ਚੱਕ ਕੇ ਪਾਸੇ ਕਰ ਦਿੱਤੇ ਹੋਏ ਨੇ।
ਹੁਣ ਸਵਾਲ ਇਹ ਹੈ ਕਿ ਇਹਦੇ ਤੇ ਕੇਜਰੀਵਾਲ ਕੀ ਜਵਾਬ ਦੇਣਗੇ? ਹੁਣ ਭਗਵੰਤ ਮਾਨ ਸਾਹਿਬ ਇਹਦੇ ਤੇ ਕੀ ਬੋਲਣਗੇ? ਕਿਉਂਕਿ ਜੇ ਤਾਂ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਕੁਝ ਬੋਲਿਆ ਹੁੰਦਾ, ਫੇਰ ਤਾਂ ਲੋਕ ਵੀ ਸੋਚਦੇ ਵੀ ਇਹ ਤਾਂ ਵਿਰੋਧੀ ਨੇ, ਵਿਰੋਧੀ ਪਾਰਟੀ ਦਾ ਤਾਂ ਕੰਮ ਹੀ ਇਹ ਹੁੰਦਾ। ਪਰ ਆਪਣੇ ਨਾਲ ਕੰਮ ਕਰਨ ਵਾਲੀ ਇੱਕ ਕੁੜੀ ਨੇ ਐਡੇ ਗੰਭੀਰ ਤੇ ਵੱਡੇ ਦੋਸ਼ ਲਾਏ ਨੇ ਔਰ ਇੱਥੋਂ ਤੱਕ ਕਹਿ ਦੇਣਾ ਕਿ ਹੁਣ ਪੰਜਾਬ 'ਚ ਇਹਨਾਂ ਦੇ ਸਰਕਾਰ 'ਚ, ਇਹਨਾਂ ਦੇ ਰਾਜ 'ਚ ਔਰਤਾਂ ਕਿਵੇਂ ਸੁਰੱਖਿਅਤ ਰਹਿਣਗੀਆਂ, ਇਹ ਆਪਣੇ ਆਪ 'ਚ ਸੋਚਣ ਵਾਲਾ ਸਵਾਲ ਹੈ। ਕੇਜਰੀਵਾਲ ਪਹਿਲਾਂ ਹੀ ਕਸੂਤਾ ਫਸਿਆ ਹੋਇਆ। ਜਦੋਂ ਦਾ ਕੇਜਰੀਵਾਲ ਨੂੰ ਜਿਹੜਾ ਕਥਿਤ ਸ਼ਰਾਬ ਘੁਟਾਲਾ ਹੈ, ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ ਭੇਜਿਆ ਗਿਆ, ਕਿੰਨਾ ਟਾਈਮ ਜੇਲ੍ਹ 'ਚ ਰੱਖਿਆ ਗਿਆ। ਸੀਬੀਆਈ, ਈਡੀ ਦੋਨੋਂ ਨੇ ਇਸ ਮਾਮਲੇ 'ਚ ਕੇਜਰੀਵਾਲ ਤੇ ਕਾਰਵਾਈ ਕੀਤੀ ਹੈ ਔਰ ਫਿਰ ਮਸਾਂ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ। ਕਿੰਨੇ ਮਹੀਨਿਆਂ ਬਾਅਦ ਕੇਜਰੀਵਾਲ ਜੇਲ੍ਹ 'ਚੋਂ ਬਾਹਰ ਆਇਆ ਤੇ ਜਦੋਂ ਬਾਹਰ ਆਇਆ ਉਦੋਂ ਵੀ ਸੁਪਰੀਮ ਕੋਰਟ ਨੇ ਪੂਰੀ ਤਰ੍ਹਾਂ ਪਰ ਕੱਟ ਕੇ, ਪਰ ਕੁਤਰ ਕੇ, ਸ਼ਕਤੀਹੀਨ ਕਰਕੇ ਬਾਹਰ ਭੇਜਿਆ, ਕਿਉਂਕਿ ਸ਼ਰਤਾਂ ਲਾਤੀਆਂ ਅਦਾਲਤ ਨੇ ਵੀ ਜ਼ਮਾਨਤ ਦੇ ਕੇ ਬਾਹਰ ਭੇਜ ਰਹੇ ਹਾਂ, ਪਰ ਬਾਹਰ ਜਾ ਕੇ ਕੇਜਰੀਵਾਲ ਮੁੱਖ ਮੰਤਰੀ ਵਾਲੇ ਦਫ਼ਤਰ ਨਹੀਂ ਜਾ ਸਕੇਗਾ, ਮੁੱਖ ਮੰਤਰੀ ਵਾਂਗ ਕਿਸੇ ਵੀ ਫਾਈਲ ਤੇ ਸਾਈਨ ਨਹੀਂ ਕਰ ਸਕੇਗਾ, ਕਿਸੇ ਵੀ ਵਿਭਾਗ ਦਾ ਕੰਮ ਨਹੀਂ ਕਰ ਸਕੇਗਾ। ਇੱਕ ਤਰ੍ਹਾਂ ਨਾਲ ਸਾਰੀਆਂ ਸ਼ਕਤੀਆਂ ਕੇਜਰੀਵਾਲ ਤੋਂ ਸੁਪਰੀਮ ਕੋਰਟ ਨੇ ਖੋਹ ਲਈਆਂ ਸੀ। ਤੇ ਜਿਸ ਤਰ੍ਹਾਂ ਪਹਿਲਾਂ ਘਿਰਿਆ ਕੇਜਰੀਵਾਲ, ਤਾਂ ਹੁਣ ਸਵਾਤੀ ਮਾਲੀਵਾਲ ਨੇ ਜਿਹੜੇ ਸਵਾਲ ਕੀਤੇ ਨੇ, ਇਹ ਉਸ ਤੋਂ ਵੀ ਵੱਧ ਗੰਭੀਰ ਨੇ। ਤੇ ਭਗਵੰਤ ਮਾਨ ਨੂੰ ਵੀ ਕੇਜਰੀਵਾਲ, ਜਿਹੜੀ ਸਵਾਤੀ ਮਾਲੀਵਾਲ, ਉਹਨੇ ਆੜੇ ਹੱਥੀ ਲਿਆ, ਉਹਨੇ ਘੇਰ ਲਿਆ। ਹੁਣ ਭਗਵੰਤ ਮਾਨ ਇਹਦੇ ਤੇ ਕੀ ਜਵਾਬ ਦੇਣਗੇ? ਕੀ ਭਗਵੰਤ ਮਾਨ ਕਹਿਣਗੇ ਵੀ ਹਾਂ, ਇਹ ਜਿਹੜੇ ਲਾਏ ਜਾ ਰਹੇ ਨੇ, ਇਹ ਮੇਰੀ ਮਰਜ਼ੀ ਨਾਲ, ਮੇਰੀ ਇੱਛਾ ਨਾਲ ਲਾਏ ਜਾ ਰਹੇ ਨੇ? ਹੁਣ ਵੇਖੋ, ਚਰਚਾ ਤਾਂ ਇਹ ਆ, ਜਦੋਂ ਦਾ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਇਆ ਉਦੋਂ ਤੋਂ ਲੈ ਕੇ ਭਗਵੰਤ ਮਾਨ ਦੀਆਂ ਸ਼ਕਤੀਆਂ ਖਤਮ ਕੀਤੀਆਂ ਜਾ ਰਹੀਆਂ, ਭਗਵੰਤ ਮਾਨ ਦੇ ਪਰ ਕੱਟੇ ਜਾ ਰਹੇ ਆ, ਭਗਵੰਤ ਮਾਨ ਦੇ ਆਪਦੇ ਬੰਦੇ ਪਾਸੇ ਕੀਤੇ ਜਾ ਰਹੇ ਆ ਤੇ ਕੇਜਰੀਵਾਲ ਹੋਰਾਂ ਦੇ ਖਾਸਮ ਖਾਸ ਬੰਦੇ ਪੰਜਾਬ ਸਰਕਾਰ 'ਚ ਲਾਏ ਜਾ ਰਹੇ ਆ। ਕੇਜਰੀਵਾਲ ਪੰਜਾਬ ਦੇ ਅਫਸਰਾਂ ਤੇ ਪੰਜਾਬ ਦੇ ਐਮਐਲਏ ਦੀਆਂ ਸਿੱਧੀਆਂ ਮੀਟਿੰਗਾਂ ਲੈ ਰਿਹਾ ਹੈ ਤੇ ਕਈ ਵਾਰ ਭਗਵੰਤ ਮਾਨ ਨੂੰ ਉਹਨਾਂ ਮੀਟਿੰਗਾਂ 'ਚੋਂ ਬਾਹਰ ਰੱਖਿਆ ਗਿਆ ਹੈ। ਚਰਚਾ ਇਹ ਰਹੀ ਕਿ ਭਗਵੰਤ ਮਾਨ ਨੂੰ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਨ ਦੀ ਗੱਲ ਕੀਤੀ ਗਈ, ਭਗਵੰਤ ਮਾਨ ਅੜ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਭਗਵੰਤ ਮਾਨ ਨੂੰ ਸ਼ਕਤੀਹੀਨ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਕੇਜਰੀਵਾਲ ਨੂੰ ਤਾਂ ਸ਼ਕਤੀਹੀਨ ਕੀਤਾ ਅਦਾਲਤ ਨੇ, ਕੇਜਰੀਵਾਲ ਨੇ ਆਪਣੇ ਆਪ ਮੁੱਖ ਮੰਤਰੀ ਦਾ ਅਹੁਦਾ ਛੱਡਿਆ ਨਹੀਂ। ਕੇਜਰੀਵਾਲ ਅੜਿਆ ਰਿਹਾ ਵੀ ਮੈਂ ਮੁੱਖ ਮੰਤਰੀ ਦਾ ਅਹੁਦਾ ਨਹੀਂ ਛੱਡਣਾ।
ਤੇ ਫਿਰ ਅਦਾਲਤ ਨੇ ਉਹਦੀਆਂ ਮੁੱਖ ਮੰਤਰੀ ਵਾਲੀਆਂ ਸਾਰੀਆਂ ਸ਼ਕਤੀਆਂ ਹੀ ਖੋਹ ਲਈਆਂ। ਉਹ ਕਹਿੰਦੇ, ਲੈ ਅਹੁਦਾ ਰੱਖੀ ਰੱਖ। ਇਸ ਤਰ੍ਹਾਂ ਦੀ ਗੱਲ ਹੋਈ ਜਿਵੇਂ ਕਿਸੇ ਨੂੰ ਇਹ ਕਿਹਾ ਜਾਵੇ, ਚੱਲ ਤੂੰ ਅਹੁਦੇ ਤੇ ਬੈਠਾ ਰਹਿ ਤੇ ਸ਼ਕਤੀ ਤੇਰੇ ਕੋਲ ਛੱਡਣੀ ਕੋਈ ਨਹੀਂ। ਐਵੇਂ ਅਦਾਲਤ ਦਾ ਫੈਸਲਾ ਕੇਜਰੀਵਾਲ ਲਈ ਸਾਬਤ ਹੋਇਆ ਤੇ ਫਿਰ ਕੇਜਰੀਵਾਲ ਨੇ ਉਸੇ ਤਰ੍ਹਾਂ ਭਗਵੰਤ ਮਾਨ ਨਾਲ ਕੀਤਾ। ਭਗਵੰਤ ਮਾਨ ਨੂੰ ਕਿਹਾ ਵੀ ਕੁਰਸੀ ਛੱਡ ਦੇ, ਉਹਨੇ ਕਿਹਾ ਮੈਂ ਨਹੀਂ ਛੱਡਣੀ। ਤੇ ਫਿਰ ਉਸੇ ਤਰ੍ਹਾਂ ਭਗਵੰਤ ਮਾਨ ਨਾਲ ਕੀਤਾ ਗਿਆ ਵੀ ਚੱਲ ਕੁਰਸੀ ਤੇ ਬੈਠਾ ਰਹਿ, ਨਾਂ ਤੇਰਾ ਚੱਲੀ ਜਾਊਗਾ ਤੇ ਕੰਮ ਸਾਰੇ ਸਾਡੇ, ਬੰਦੇ ਸਾਰੇ ਸਾਡੇ, ਸ਼ਕਤੀ ਸਾਰੀ ਸਾਡੇ ਹੱਥ 'ਚ। ਐਦਾਂ ਭਗਵੰਤ ਮਾਨ ਦੇ ਨਾਲ ਕੇਜਰੀਵਾਲ ਨੇ ਕੀਤੀ ਹੈ। ਹੁਣ ਤੁਸੀਂ ਦੱਸੋ ਵੀ ਜੋ ਕੁਝ ਇਹ ਹੋ ਰਿਹਾ ਹੈ, ਇਹ ਕਿੰਨਾ ਕੁ ਠੀਕ ਹੈ? ਕੀ ਸੱਚਮੁੱਚ ਸਵਾਤੀ ਮਾਲੀਵਾਲ ਜਿਹੜੀ ਆ, ਉਹਦੇ ਦੋਸ਼ ਠੀਕ ਨੇ, ਜਾਂ ਕੇਜਰੀਵਾਲ ਹੋਰੀਂ ਜਿਹੜੇ ਵਿਭਵ ਕੁਮਾਰ ਦੀ ਮਦਦ ਕਰ ਰਹੇ ਨੇ, ਉਹ ਵਿਭਵ ਕੁਮਾਰ ਸੱਚਾ ਬੰਦਾ ਹੈ? ਕੀ ਵਿਭਵ ਕੁਮਾਰ ਇੰਨਾ ਜ਼ਿਆਦਾ ਗੁਣੀ, ਗਿਆਨੀ, ਬੁੱਧੀਮਾਨ, ਅਕਲਮੰਦ ਹੈ ਬਈ ਜਿਹਦੇ ਨਾਲ ਦਾ ਪੰਜਾਬ 'ਚ ਕੋਈ ਹੋਰ ਬੰਦਾ ਹੀ ਹੈ ਨਹੀਂ? ਕੀ ਐਸੇ ਰਾਜ਼ ਨੇ ਕੇਜਰੀਵਾਲ ਸਾਹਿਬ ਹੋਰਾਂ ਦੇ ਵਿਭਵ ਕੁਮਾਰ ਕੋਲੇ, ਜਿਨ੍ਹਾਂ ਕਰਕੇ ਵਿਭਵ ਕੁਮਾਰ ਦੇ ਉੱਪਰ ਕੇਜਰੀਵਾਲ ਸਾਹਿਬ ਹੋਰਾਂ ਦੀ ਕਿਰਪਾ ਜਿਹੜੀ ਆ, ਉਹ ਸਾਫ਼ ਝਲਕਦੀ ਹੈ? ਜੇਕਰ ਭਗਵੰਤ ਮਾਨ ਦੇ ਸਲਾਹਕਾਰ ਜਾਂ ਪੰਜਾਬ ਸਰਕਾਰ 'ਚ ਕੋਈ ਸਲਾਹਕਾਰ ਬੰਦੇ ਲਾਉਣੇ ਸੀ ਤਾਂ ਪੰਜਾਬ 'ਚ ਬਹੁਤ ਹੈਗੇ ਨੇ। ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਹਜ਼ਾਰਾਂ ਲੋਕ ਜੁੜੇ ਨੇ, ਇੱਥੋਂ ਲਾਇਆ ਜਾਣਾ ਚਾਹੀਦਾ ਸੀ। ਇਹ ਕੀ ਗੱਲ ਹੈ? ਸਰਕਾਰ ਪੰਜਾਬ ਦੀ, ਬੰਦੇ ਤੁਸੀਂ ਬਾਹਰੋਂ ਲਾ ਰਹੇ ਹੋ, ਕੀ ਗੱਲ? ਕੀ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਇਹ ਸਮਝਦੇ ਨੇ ਕਿ ਪੰਜਾਬ 'ਚ ਕੋਈ ਅਕਲਮੰਦ ਬੰਦਾ ਹੈ ਨਹੀਂ, ਪੰਜਾਬ 'ਚ ਕੋਈ ਸਮਝਦਾਰ ਬੰਦਾ ਹੈ ਨਹੀਂ, ਇਸ ਕਰਕੇ ਕੇਜਰੀਵਾਲ ਦੇ ਸਲਾਹਕਾਰ ਵਿਭਵ ਕੁਮਾਰ ਹੀ ਸਭ ਤੋਂ ਬੁੱਧੀਮਾਨ ਤੇ ਅਕਲਮੰਦ ਜੰਮ ਪਏ? ਜਿਹੜੇ ਬੰਦੇ ਦੇ ਉੱਪਰ ਤੁਹਾਡੀ ਹੀ ਪਾਰਟੀ ਦੀ ਇੱਕ ਔਰਤ ਨੇ ਦੋਸ਼ ਲਾਏ ਵੀ ਉਹਨੇ ਮੈਨੂੰ ਕੁੱਟਿਆ, ਮੈਨੂੰ ਗਾਲਾਂ ਕੱਢੀਆਂ। ਇੱਕ ਮਹਿਲਾ ਐਮਐਲਏ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗ ਗਏ ਨੇ। ਮਹਿਲਾ ਐਮਐਲਏ ਕੌਣ ਹੈ? ਵਿਨੇਸ਼ ਫੋਗਾਟ, ਜਿਹੜੀ ਹਰਿਆਣਾ ਦੇ ਜੁਲਾਨਾ ਤੋਂ ਚੋਣ ਜਿੱਤੀ ਐਮਐਲਏ ਦੀ, ਤੇ ਉੱਥੇ ਪੋਸਟਰ ਸਾਹਮਣੇ ਆਏ ਨੇ ਕਿ ਜਿਹੜੇ ਐਮਐਲਏ ਦੀ ਗੁੰਮਸ਼ੁਦਗੀ ਦੇ ਪੋਸਟਰ ਵਜੋਂ ਲਾਏ ਗਏ ਨੇ ਔਰ ਉਹਨੂੰ ਲੱਭਣ ਦੀ ਗੱਲ ਕੀਤੀ ਗਈ ਹੈ। ਇਹ ਪੋਸਟਰ ਲਾਏ ਕਿਉਂ ਗਏ ਨੇ? ਇਸ ਕਰਕੇ ਲਾਏ ਗਏ ਨੇ ਕਿਉਂਕਿ ਪਿਛਲੇ ਦਿਨੀਂ ਵਿਧਾਨ ਸਭਾ ਦਾ ਇਜਲਾਸ ਹੋਇਆ ਹਰਿਆਣਾ ਦੇ ਵਿੱਚ, 4 ਦਿਨ ਵਿਧਾਨ ਸਭਾ ਚੱਲੀ ਹੈ। ਲੋਕਾਂ ਨੇ ਜੁਲਾਨਾ ਤੋਂ ਐਮਐਲਏ ਜਿਤਾਇਆ ਵਿਨੇਸ਼ ਫੋਗਾਟ ਨੂੰ, ਜਿਹੜੀ ਪਹਿਲਵਾਨ ਧੀ ਹੈ ਭਾਰਤ ਦੀ, ਪਰ ਉਹ ਇੱਕ ਦਿਨ ਵੀ ਵਿਧਾਨ ਸਭਾ ਦੇ ਵਿੱਚ ਨਹੀਂ ਗਈ ਤੇ ਇਸ ਕਰਕੇ ਲੋਕਾਂ ਨੇ ਗੁੰਮਸ਼ੁਦਗੀ ਦੇ ਪੋਸਟਰ ਲਾਏ ਨੇ। ਦੇਖੋ, ਪਹਿਲਾਂ ਜਦੋਂ ਵਿਨੇਸ਼ ਫੋਗਾਟ ਦੇ ਨਾਲ ਧੱਕਾ ਹੋਇਆ, ਚਾਹੇ ਉਹ ਓਲੰਪਿਕ ਖੇਡਾਂ 'ਚ ਹੋਇਆ, ਚਾਹੇ ਉਹ ਧੱਕਾ ਜਦੋਂ ਉਹ ਪਹਿਲਵਾਨੀ ਕਰਦੀ ਸੀ, ਤਾਂ ਇਹਨਾਂ ਕੁੜੀਆਂ ਨੇ ਧਰਨਾ ਲਾਇਆ ਜਦੋਂ ਕੇਂਦਰ ਸਰਕਾਰ ਦੇ ਐਮਪੀ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਵੀ ਇਹਨੇ ਸਾਡੇ ਨਾਲ ਸਰੀਰਕ ਤੌਰ ਤੇ ਧੱਕਾ ਕਰਦਾ ਰਿਹਾ। ਤਾਂ ਉਹਦੇ ਸਾਰੇ ਦੇ ਵਿੱਚ ਆਪਾਂ ਵਿਨੇਸ਼ ਫੋਗਾਟ ਹੋਰਾਂ ਦੇ ਨਾਲ ਖੜੇ, ਆਪਾਂ ਉਹਨਾਂ ਦੀ ਆਵਾਜ਼ ਬਣੇ, ਉਹਨਾਂ ਦੀ ਆਵਾਜ਼ ਨੂੰ ਚੁੱਕਿਆ, ਉਠਾਇਆ, ਨਾਲ ਖੜੇ, ਦਿੱਲੀ ਗਏ। ਪਰ ਅੱਜ ਜਦੋਂ ਉਹ ਕਾਂਗਰਸ ਚਲੀ ਗਈ ਹੈ ਤਾਂ ਉਹ ਇੱਕ ਸਿਆਸੀ ਨੇਤਾ ਬਣ ਗਈ ਹੈ ਤੇ ਰਾਜਨੇਤਾ ਬਣ ਗਈ ਹੈ, ਤਾਂ ਹੁਣ ਉਹਦੀ ਆਲੋਚਨਾ ਵੀ ਉਹਨੂੰ ਸੁਣਨੀ ਹੀ ਪਵੇਗੀ। ਸਿੱਧੀ ਸਾਫ਼ ਗੱਲ ਹੈ ਵੀ ਜੇ ਲੋਕਾਂ ਨੇ ਐਮਐਲਏ ਵਜੋਂ ਉਹਨੂੰ ਜਿਤਾਇਆ ਤਾਂ ਉਹ ਕਹਿੰਦੀ ਮੈਂ ਵਿਧਾਨ ਸਭਾ ਤਾਂ ਨਹੀਂ ਗਈ ਕਿਉਂਕਿ ਮੈਂ ਕਾਂਗਰਸ ਦਾ ਪ੍ਰਚਾਰ ਕਰ ਰਹੀ ਸੀ ਦੂਜੇ ਪਾਸੇ ਵੋਟਾਂ 'ਚ, ਤਾਂ ਇਹ ਗੱਲ ਠੀਕ ਨਹੀਂ ਹੈਗੀ। ਜਿਹੜੇ ਲੋਕਾਂ ਨੇ ਜਿਤਾਇਆ ਉਹਨਾਂ ਨੇ ਉਹਨੂੰ ਆਪਣੇ ਹਲਕੇ ਦੀ ਆਵਾਜ਼ ਬਣਨ ਦੇ ਲਈ ਜਿਤਾਇਆ, ਨਾ ਕਿ ਕਾਂਗਰਸ ਦਾ ਪ੍ਰਚਾਰ ਕਰਨ ਲਈ। ਇਸ ਕਰਕੇ ਉਹਨੂੰ ਵਿਧਾਨ ਸਭਾ ਦੇ ਇਜਲਾਸ 'ਚ ਜਾਣਾ ਚਾਹੀਦਾ ਸੀ, ਉੱਥੇ ਜਾ ਕੇ ਲੋਕਾਂ ਦੀ ਆਵਾਜ਼ ਬਣਨਾ ਚਾਹੀਦਾ ਸੀ, ਤੇ ਨਹੀਂ ਤਾਂ ਫਿਰ ਐਦਾਂ ਪੋਸਟਰ ਲੱਗਣਗੇ। ਦੂਜੇ ਪਾਸੇ ਗੌਤਮ ਅਡਾਨੀ ਅਮਰੀਕਾ 'ਚ ਬੁਰੀ ਤਰ੍ਹਾਂ ਫਸ ਗਿਆ। ਅਮਰੀਕਾ ਦੇ ਵਿੱਚ ਗੌਤਮ ਅਡਾਨੀ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋ ਗਏ ਨੇ। ਹਜ਼ਾਰਾਂ ਰੁਪਏ ਦੀ ਧੋਖਾ ਧੜੀ, ਜਿਹੜੀ ਹਜ਼ਾਰਾਂ ਕਰੋੜ ਦੀ ਧੋਖਾ ਧੜੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਵਾਰੰਟ ਅਮਰੀਕਾ 'ਚ ਅਡਾਨੀ ਦੇ ਜਾਰੀ ਹੋ ਗਏ ਨੇ। ਉਧਰ ਇਸ ਮਾਮਲੇ ਦੇ ਉੱਪਰ ਰਾਹੁਲ ਗਾਂਧੀ ਨੇ ਅੱਜ ਜੰਮ ਕੇ ਭੜਾਸ ਕੱਢੀ ਹੈ ਤੇ ਗੌਤਮ ਅਡਾਨੀ ਨੂੰ ਘੇਰਿਆ, ਨਾਲ ਹੀ ਮੋਦੀ ਸਰਕਾਰ ਨੂੰ ਵੀ ਘੇਰਿਆ। ਰਾਹੁਲ ਗਾਂਧੀ ਸ਼ਰੇਆਮ ਕਹਿ ਰਿਹਾ ਕਿ ਜਿਸ ਤਰੀਕੇ ਦੇ ਨਾਲ ਅਡਾਨੀ ਦੇ ਖਿਲਾਫ ਅਮਰੀਕਾ 'ਚ ਕੇਸ ਚੱਲਿਆ, ਜਿਹਦੇ 'ਚ ਇਹ ਦੋਸ਼ ਲਾਇਆ ਗਿਆ ਵੀ ਉਹਨੇ ਤੇ ਉਹਦੇ ਭਤੀਜੇ ਭਾਈਆਂ ਨੇ ਰਲ ਕੇ 7 ਜਣੇ ਇਹ ਵਿਅਕਤੀ ਜਿਨ੍ਹਾਂ ਦੇ ਉੱਪਰ ਕੇਸ ਅਦਾਲਤ ਅਮਰੀਕਾ ਦੀ ਵਾਸ਼ਿੰਗਟਨ ਅਦਾਲਤ ਦੇ ਵਿੱਚ ਕੀਤਾ ਗਿਆ, ਕਿਹਾ ਗਿਆ ਕਿ ਇਹਨਾਂ ਨੇ ਜਿਹੜੇ ਇਨਵੈਸਟਰ ਸੀਗੇ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਹੈ ਤੇ ਬਾਅਦ ਦੇ ਵਿੱਚ 250 ਕਰੋੜ, 250 ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਸ ਮਾਮਲੇ ਦੇ ਵਿੱਚ ਜਦੋਂ ਇਹ ਸਭ ਕੁਝ ਸਾਹਮਣੇ ਆ ਰਿਹਾ ਤਾਂ ਫਿਰ ਰਾਹੁਲ ਗਾਂਧੀ ਬੋਲਿਆ। ਰਾਹੁਲ ਗਾਂਧੀ ਕਹਿੰਦਾ ਵੀ ਇਹ ਸਭ ਕੁਝ ਹੋਣਾ ਹੀ ਸੀ ਕਿਉਂਕਿ ਮੋਦੀ ਸਰਕਾਰ ਅਡਾਨੀਆਂ ਦੇ ਨਾਲ ਰਲੀ ਹੋਈ ਹੈ। ਉਹ ਕਹਿੰਦਾ ਪਹਿਲਾਂ ਜਦੋਂ ਹਿੰਡਨਬਰਗ ਦਾ ਮਾਮਲਾ ਉੱਠਿਆ ਉਦੋਂ ਵੀ ਮੋਦੀ ਸਰਕਾਰ ਨੇ ਕੱਖ ਨਹੀਂ ਕੀਤਾ। ਜਦੋਂ ਬਾਅਦ ਦੇ ਵਿੱਚ ਆ ਸੇਬੀ ਦੇ ਵਿੱਚ ਗੜਬੜ ਵਾਲਾ ਮਾਮਲਾ ਉੱਠਿਆ ਉਦੋਂ ਵੀ ਅਡਾਨੀਆਂ ਦੇ ਖਿਲਾਫ ਮੋਦੀ ਸਰਕਾਰ ਨੇ ਕੱਖ ਨਹੀਂ ਕੀਤਾ। ਇਸੇ ਕਰਕੇ ਰਾਹੁਲ ਗਾਂਧੀ ਕਹਿੰਦਾ ਹੈ ਕਿ ਅਡਾਨੀਆਂ ਦੇ ਹੌਸਲੇ ਬੁਲੰਦ ਹੋਏ ਔਰ ਉਹ ਲਗਾਤਾਰ ਗਲਤ ਕਰਦੇ ਜਾ ਰਹੇ ਨੇ ਕਿਉਂਕਿ ਉਹਨਾਂ ਦੇ ਨਾਲ ਮੋਦੀ ਤੇ ਮੋਦੀ ਦੀ ਸਰਕਾਰ ਖੜੀ ਹੈ, ਸਰਕਾਰ ਦਾ ਉਹਨਾਂ ਦੇ ਸਿਰ ਤੇ ਹੱਥ ਹੈ। ਇਹ ਗੱਲ ਰਾਹੁਲ ਗਾਂਧੀ ਨੇ ਬੋਲੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਰੱਖਿਓ।
ਉਧਰ ਜਿਹੜਾ ਹਰਨਾਮ ਸਿੰਘ ਧੁੰਮਾ ਹੈ, ਉਹਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਗੋਪਾਲਾ ਵੱਲੋਂ, ਉਹ ਕਹਿੰਦੇ ਵੀ ਤੁਸੀਂ ਹੁਣ ਦਮਦਮੀ ਟਕਸਾਲ ਛੱਡ ਦਿਓ, ਆਰਐਸਐਸ 'ਚ ਜਾ ਕੇ ਤੇ ਨਾਗਪੁਰ ਚਲੇ ਜਾਓ, ਤੁਹਾਡਾ ਹੁਣ ਇੱਥੇ ਟਕਸਾਲ 'ਚ ਕੋਈ ਕੰਮ ਨਹੀਂਗਾ। ਕਿਉਂਕਿ ਹਰਨਾਮ ਸਿੰਘ ਧੁੰਮਾ ਨੇ ਪਿਛਲੇ ਦਿਨੀ ਬੀਜੇਪੀ ਦੀ ਹਮਾਇਤ ਦਾ, ਸਮਰਥਨ ਦਾ ਐਲਾਨ ਕਰ ਦਿੱਤਾ ਔਰ ਹਰਨਾਮ ਸਿੰਘ ਧੁੰਮਾ ਬੀਜੇਪੀ ਦੇ ਨਾਲ ਜਾ ਖੜਾ ਹੋਇਆ। ਇਸ ਕਰਕੇ ਚੁਫੇਰਿਓਂ ਉਹਦੀ ਆਲੋਚਨਾ ਹੋਈ ਹੈ। ਇਸ ਆਲੋਚਨਾ ਦੇ ਚਲਦੇ ਜਿਹੜਾ ਉਹ ਘੇਰਿਆ ਉਹਨੂੰ, ਤਾਂ ਉੱਥੇ ਫਿਰ ਜਿਹੜਾ ਬਲਵੰਤ ਸਿੰਘ ਗੋਪਾਲਾ ਹੈ, ਉਹਨੇ ਇਹ ਗੱਲ ਆਖੀ ਹੈ ਕਿ ਹਰਨਾਮ ਸਿੰਘ ਧੁੰਮਾ ਹੁਣ ਆਪਣੇ ਆਪ ਨੂੰ ਭਿੰਡਰਾਂ ਵਾਲੇ ਦੀ ਦਮਦਮੀ ਟਕਸਾਲ ਤੋਂ ਇਹਨੂੰ ਪਾਸੇ ਹੋ ਜਾਣਾ ਚਾਹੀਦਾ ਤੇ ਨਾਗਪੁਰ ਚਲੇ ਜਾਣਾ ਚਾਹੀਦਾ। ਤੁਹਾਨੂੰ ਕੀ ਲੱਗਦਾ ਹੈ? ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।